ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ, ਯਾਰਾਂ ਦੋਸਤਾਂ ਮਿੱਤਰਾਂ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਆ 40 ਦੀ ਮਾਰਕੀਟ ਚੰਡੀਗੜ੍ਹ, ਤੇ ਆਪਾਂ ਆਪਦੀ ਕਹਿੰਦੇ ਵੀ ਜ਼ਿੰਦਗੀ ਦੀ ਸਾਈਕਲਿੰਗ ਦਾ ਪਹਿਲਾ ਸਫ਼ਰ ਸ਼ੁਰੂ ਕਰਨ ਜਾ ਰਹੇ ਆ ਹਿਮਾਚਲ ਵੱਲ ਨੂੰ। ਤੇ ਸਾਡੇ ਨਾਲ ਖੜੇ ਨੇ ਸਾਡੇ ਮਝੈਲ ਭਰਾ ਰਾਜਵੀਰ ਸਿੰਘ ਜੀ, ਤੇ ਜਿਨ੍ਹਾਂ ਨੇ ਬੜੀ ਇੱਥੇ ਮਦਦ ਕੀਤੀ ਆ। ਜਿਵੇਂ ਥੋੜਾ ਜਿਹਾ ਸਾਈਕਲ ਦਾ ਸਮਾਨ ਲੈਣਾ ਸੀਗਾ, ਨਾਲ ਗਏ ਆ, ਮਾਰਕੀਟ 'ਚ ਗਏ, ਉੱਥੋਂ ਸਮਾਨ ਦਵਾਇਆ, ਫਿਰ ਟੂਬ ਲਈ ਆ ਨਾਲ, ਹਨਾ ਸਾਰਾ। ਇਹ ਸਾਡੇ ਭਰਾ ਪੰਜਾਬ ਪੁਲਿਸ 'ਚ ਹੌਲਦਾਰ ਨੇ ਤੇ ਮਾਝੇ ਦੇ ਮਝੈਲ ਭਾਈ ਨੇ। ਤੇ ਸਰ ਮੇਰਾ ਵੀਰ ਜਤਿੰਦਰ ਸਿੰਘ ਟਿੰਕੂ ਜਿਹੜਾ, ਜਿਹਦੇ ਨਾਲ ਮੈਂ ਚੰਡੀਗੜ੍ਹ ਆਇਆ ਸੀਗਾ, ਉਹਨਾਂ ਦੀ ਅਫਸਰਾਂ ਨਾਲ ਡਿਊਟੀ ਹੋਣ ਕਰਕੇ ਉਹ ਚਲੇ ਗਏ। ਤੇ ਇਹ ਵੀਰ ਜੀ ਕਹਿੰਦੇ ਕਿ ਮੈਂ ਵੀਰ ਨੂੰ ਚੜ੍ਹਾ ਕੇ ਆਊਂਗਾ। ਹੁਣ ਇਹ ਮੈਨੂੰ ਪੰਚਕੂਲੇ ਦੇ ਰੋਡ ਤੇ ਚੜ੍ਹਾ ਕੇ ਚੱਲੇ ਆ। ਤੇ ਬਾਕੀ ਤੁਹਾਡਾ ਭਾਜੀ ਬਹੁਤ ਬਹੁਤ ਧੰਨਵਾਦ। ਤੇ ਹੁਣ ਤਾਂ ਅੱਜ ਤੋਂ ਆਪਣਾ ਨਵਾਂ ਸਫ਼ਰ ਸ਼ੁਰੂ ਆ ਜੀ ਸਾਈਕਲਿੰਗ ਦਾ। ਤੇ ਚੱਲਦੇ ਆ ਆਪਾਂ ਚਹਿਲ ਵੱਲ ਨੂੰ, ਸ਼ਿਮਲੇ ਵੱਲ ਨੂੰ ਤੇ ਮਨਸੂਰੀ ਵੱਲ ਨੂੰ। ਤੇ ਤੁਹਾਨੂੰ ਆਪਾਂ ਵਿਖਾਉਣੇ ਆ ਜਿਹੜੇ ਕੁਦਰਤ ਦੇ ਅਸਲੀ ਨਜ਼ਾਰੇ, ਪਹਾੜਾਂ ਦੇ ਨਜ਼ਾਰੇ। ਤੇ ਜਿਵੇਂ ਜਿਵੇਂ ਅੱਗੇ ਜੋ ਮਾਹੌਲ ਆਊਗਾ ਤੁਹਾਨੂੰ ਦਿਖਾਈ ਜਾਵਾਂਗੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਤੇ ਚੰਡੀਗੜ੍ਹ ਤੋਂ ਸ਼ੁਰੂ ਕਰ ਲਾਂਗੇ ਆਪਾਂ ਰਾਈਡ ਤੇ ਮਿਲਦੇ ਆਂ ਕਿਤੇ। ਠੀਕ ਹੈ ਭਾਜੀ, ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਉਂਦੀ ਵਾਰ ਫਿਰ ਮਿਲਦੇ ਆ ਆ ਕੇ। ਠੀਕ ਹੈ ਜੀ, ਠੀਕ ਹੈ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਠੀਕ ਹੈ ਜੀ। ਲਓ ਜੀ, ਆਪਣੀ ਸਫ਼ਰ ਹੋ ਗਿਆ ਸ਼ੁਰੂ ਤੇ ਹੁਣ ਮਿਲਦੇ ਤੁਹਾਨੂੰ ਛੇਤੀ ਅੱਗੇ। ਆਹ ਦੇਖੋ, ਲਓ ਜੀ, ਆਪਾਂ ਸਫ਼ਰ ਸ਼ੁਰੂ ਕਰਤਾ ਵਾ, ਆਪਣੀ ਮੰਜ਼ਿਲ ਵੱਲ ਵਧਣਾ ਸ਼ੁਰੂ ਕਰਤਾ। ਤੇ ਆਪਾਂ ਤਿੰਨ ਸਟੇਟਾਂ ਪਾਰ ਕਰਨੀਆਂ ਨੇ, ਪੰਜਾਬ, ਹਰਿਆਣਾ ਤੇ ਹਿਮਾਚਲ ਜਾ ਕੇ ਵੜਨਾ ਆਪਾਂ। ਤੇ ਚੰਡੀਗੜ੍ਹ ਵੱਲੋਂ ਹੁਣ ਆਪਾਂ ਪੰਚਕੂਲੇ ਨੂੰ ਤੁਰੇ ਜਾਂਦੇ ਹਾਂ, ਪੰਚਕੂਲਾ ਪਾਰ ਕਰਕੇ ਸ਼ਿਮਲਾ ਰੋਡ ਤੇ ਪਵਾਂਗੇ। ਤੇ ਬਾਕੀ ਚੰਡੀਗੜ੍ਹ ਵੀ ਕਿਸੇ ਦੇ ਧੀ ਭੈਣ ਨਾਲੋਂ ਘੱਟ ਨਹੀਂਗਾ ਤੇ ਬਹੁਤ ਹੀ ਸੋਹਣਾ ਸ਼ਹਿਰ ਆ। ਤੇ ਹੋਵੇ ਵੀ ਕਿਉਂ ਨਾ, ਕਿਉਂਕਿ ਪੰਜਾਬ ਦੀ ਫਿਰ ਰਾਜਧਾਨੀ ਜੋ ਹੋਈ ਚੰਡੀਗੜ੍ਹ, ਪੰਜਾਬ ਹਰਿਆਣਾ ਦੀ ਰਾਜਧਾਨੀ, ਤੇ ਫਿਰ ਸੋਹਣਾ ਹੋਣਾ ਬਣਦਾ। ਤੇ ਬਸ ਏਦਾਂ ਆਪਾਂ ਹੁਣ ਚੌਂਕ ਇੱਕ ਇੱਕ ਕਰਕੇ ਚੌਂਕ ਸਾਰੇ ਪਾਰ ਕਰੀ ਜਾਣੇ ਆ। ਤੇ ਉਹ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਆਪਦੀ ਮੰਜ਼ਿਲ ਤੇ ਜ਼ਰੂਰ ਪਹੁੰਚਾਂਗੇ ਤੇ ਛੇਤੀ ਪਹੁੰਚਾਂਗੇ। ਤੇ ਆਪਾਂ ਨੂੰ ਕੋਈ ਕਾਹਲੀ ਨਹੀਂ, ਆਪਾਂ ਆਪਦਾ ਆਰਾਮ ਨਾਲ ਚੱਲਾਂਗੇ ਤੇ ਸਫ਼ਰ ਕਰਦੇ ਚੱਲਾਂਗੇ ਤੇ ਤੁਹਾਨੂੰ ਐਡਵੈਂਚਰ ਮਾਹੌਲ ਵਿਖਾਉਂਦੇ ਚੱਲਾਂਗੇ। ਜਿਵੇਂ ਆਮ ਵੱਡੇ ਵੱਡੇ ਸ਼ਹਿਰਾਂ 'ਚ ਹੁੰਦਾ ਕਿ ਵੱਡੀਆਂ ਗੱਡੀਆਂ ਲਈ ਵੱਖਰੀ ਸੜਕ ਬਣੀ ਹੁੰਦੀ ਆ, ਮੋਟਰਸਾਈਕਲਾਂ ਲਈ ਵੱਖਰੀ, ਤੇ ਇਹ ਵੇਖੋ ਰਾਜਧਾਨੀ ਵਿੱਚ ਸਾਈਕਲ ਲਈ ਵੱਖਰੀ ਹੈ। ਇਹ ਫੁੱਟਪਾਥ ਵੱਖਰਾ ਬਣਿਆ ਹੋਇਆ, ਇਹਦੇ ਤੇ ਵੱਖਰਾ ਤੁਸੀਂ ਆਪਦਾ ਸਾਈਕਲ ਚਲਾ ਸਕਦੇ ਹੋ। ਕੋਈ ਇਹਦੇ ਤੇ ਭੀੜ ਭੜੱਕਾ ਨਹੀਂ, ਕੋਈ ਗੱਡੀਆਂ ਦੀ ਆਵਾਜਾਈ ਨਹੀਂ, ਆਪ ਦਾ ਚੁੱਪ ਕਰਕੇ ਤੁਰੇ ਜਾਓ ਤੇ ਨਜ਼ਾਰੇ ਲੈਂਦੇ ਜਾਓ। ਤੇ ਮੌਸਮ ਵੇਖੋ ਤੇ ਮਾਹੌਲ ਵੇਖੋ। ਇੱਧਰ ਭਾਈ ਲਾ ਕੇ ਬੈਠੇ ਕੈਮਰਾ। ਚੰਡੀਗੜ੍ਹ ਵਾਕਈ ਕਹਿੰਦੇ ਬੜੀ ਸਖਤਾਈ ਹੈ। ਲਓ ਜੀ, ਆਪਾਂ ਮੰਜ਼ਿਲਾਂ ਤੈਅ ਕਰਦੇ ਕਰਦੇ ਤੁਰੇ ਜਾਂਦੇ ਆ। ਅੰਬਾਲਾ, ਸ਼ਿਮਲਾ, ਦਿੱਲੀ, ਮੋਹਾਲੀ ਤੇ ਸਕੱਤਰੇਤ ਸਾਈਡ ਤੇ ਰਹਿ ਗਏ, ਬਾਕੀ ਆਪਾਂ ਸਿੱਧੇ ਆ, ਸਿੱਧੇ ਜਾ ਰਹੇ ਆ। ਤੇ ਬਾਕੀ ਪਿੱਛੇ ਮਿਲੇ ਸੀਗੇ ਉਹ ਵੀਰ ਚੰਡੀਗੜ੍ਹ ਪੰਜਾਬ ਪੁਲਿਸ ਵਾਲੇ, ਤੇ ਉਹਨਾਂ ਨੇ ਵਧੀਆ ਰਾਹ ਪਾਇਆ ਤੇ ਆਹ ਪਰਲੇ ਪਾਸੇ ਜਾਣਾ ਹੈ, ਉਹਨਾਂ ਨੇ ਸ਼ਾਰਟਕਟ ਦਿੱਤਾ। ਬਾਕੀ ਵਧੀਆ ਇਨਸਾਨ ਸੀ, ਬੜਾ ਵਧੀਆ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਆ ਕਿ ਸਾਈਕਲ ਤੇ ਜਾ ਰਹੇ ਹੋ ਤੇ ਬੜੀ ਵਧੀਆ ਗੱਲ ਆ। ਤੇ ਚਲੋ ਇਹੋ ਜਿਹੇ ਵੀਰਾਂ ਕਰਕੇ, ਜਿਹੜੇ ਵੀਰ ਹੱਲਾਸ਼ੇਰੀ ਦਿੰਦੇ ਆ, ਉਹਨਾਂ ਕਰਕੇ ਸਫ਼ਰ ਨਿਬੜਦੇ ਹੁੰਦੇ ਆ। ਤੇ ਲਓ ਜੀ, ਆਪਾਂ ਚੌਂਕ 'ਤੇ ਆ ਗਏ ਆ। ਇੱਥੇ ਆ ਗਈਆਂ ਲਾਈਟਾਂ। ਲੱਗੇ ਸਾਰੇ ਲਾਈਨ 'ਚ। ਲਓ, ਇੱਕ ਹੋਰ ਚੌਂਕ ਪਾਰ ਕਰਨਾ ਆਪਾਂ, ਅਜੇ ਮਿੰਟ ਕਾਫੀ ਪਏ, 98। ਤੇ ਵੇਖੋ ਮਾਹੌਲ ਵੇਖੋ, ਸਾਰੇ ਪਾਸੇ ਹਰਿਆਲੀ ਹਰਿਆਲੀ। ਦਰਖਤ ਚੰਡੀਗੜ੍ਹ 'ਚ ਬਹੁਤ ਨੇ ਬਈ, ਜੰਗਲ ਹੀ ਬਣਿਆ ਪਿਆ। ਤੇ ਓਨਾ ਹੀ ਵਧੀਆ ਵਾਤਾਵਰਨ। ਜੇ ਇੱਥੇ ਦਰਖਤ ਜ਼ਿਆਦੇ ਨੇ ਤਾਂ ਫਿਰ ਮੌਸਮ ਵੀ ਇੱਥੇ ਵਧੀਆ ਰਹਿੰਦਾ, ਤਾਂ ਹੀ ਇੱਥੇ ਪੰਜਾਬ ਨਾਲੋਂ ਗਰਮੀ ਦਾ ਬਹੁਤ ਫਰਕ ਆ। ਇਹ ਚੌਂਕ। ਲਓ ਜੀ, ਆ ਗਏ ਆ ਆਪਾਂ ਟੀ ਪੁਆਇੰਟ ਤੇ। ਤੇ ਸ਼ਿਮਲੇ ਦਾ ਤੀਰ ਵਿਖਾਤਾ ਇਹਨੇ ਖੱਬੇ ਨੂੰ, ਸੱਜੇ ਨੂੰ ਮੋਹਾਲੀ ਤੇ ਖੱਬੇ ਨੂੰ ਸ਼ਿਮਲਾ ਜੀ। ਲਓ ਜੀ, ਇਹ ਟੀ ਪੁਆਇੰਟ ਤੇ ਧੁੱਪ ਆਈ ਹੈ ਨਿਕਲ, ਤੇ ਬਾਕੀ ਮੌਸਮ ਵਧੀਆ, ਠੰਡਾ ਠੰਡੀ, ਐਡੀ ਗਰਮੀ ਨਹੀਂ ਕੋਈ, ਜਿਵੇਂ ਆਉਂਦੀ ਧੁੱਪ ਨਹੀਂ, ਠੰਡਾ ਮੌਸਮ ਆ। ਤੇ ਇਹ ਟੀ ਪੁਆਇੰਟ ਤੋਂ ਆਪਾਂ ਆ ਮੁੜ ਕੇ ਸ਼ਿਮਲੇ ਵੱਲ। ਲਓ ਜੀ। ਤੇ ਬਾਕੀ ਬੜਾ ਇੱਥੋਂ ਹੌਸਲਾ ਅਫਜ਼ਾਈ ਮਿਲ ਰਹੀ ਵੀਰਾਂ ਦੀ। ਜਿਹੜਾ ਕੋਈ ਆਪਣਾ ਪੰਜਾਬੀ ਭਰਾ ਜਾਂ ਕੋਈ ਵੀ ਵੀਰ ਭਾਵੇਂ ਪਰਦੇਸੀ ਲੰਘਦਾ, ਕਿੱਧਰ ਨੂੰ ਸਰਦਾਰ ਜੀ? ਤੇ ਜਦੋਂ ਆਖੀਦਾ ਜੀ ਸ਼ਿਮਲੇ ਨੂੰ ਜਾਂ ਚਹਿਲ ਨੂੰ ਤਾਂ ਖੁਸ਼ ਹੁੰਦੇ ਆ, ਚਲੋ ਸ਼ਾਬਾਸ਼। ਤੇ ਬਾਕੀ ਤੁਹਾਨੂੰ ਪਤਾ ਹੈ ਕਿ ਚੰਡੀਗੜ੍ਹ ਇੱਕ ਡੱਬੀ ਦੀ ਤਰ੍ਹਾਂ ਬਣਿਆ ਹੈ, ਹਨਾ, ਡੱਬੀ ਵਾਂਗੂ ਬਣਿਆ ਚੰਡੀਗੜ੍ਹ। ਤੇ ਆਪਣੇ ਲੋਕਾਂ ਨੂੰ ਇਹਦੀ ਸਮਝ ਬਹੁਤ ਘੱਟ ਆਉਂਦੀ ਆ, ਬਹੁਤ ਹੀ ਘੱਟ ਪਤਾ ਲੱਗਦਾ ਸੈਕਟਰਾਂ ਦੇ, ਉਲਝਿਆ ਜਾਂਦਾ ਬੰਦਾ, ਹਨਾ। ਹਰੇਕ ਸੈਕਟਰ ਨਾਲ ਇੱਕ ਰਾਹ ਜੁੜਿਆ ਆ। ਤੇ ਇਸ ਕਰਕੇ ਥੋੜਾ ਆਪਾਂ ਨੂੰ ਟਾਈਮ ਲੱਗਾ। ਮੋਟਰਸਾਈਕਲ 45 ਤੇ ਗੱਡੀ ਦੀ ਗਤੀ ਵੀ ਇੱਥੇ ਹੈਗੀ ਹੈ 60, ਤੇ ਸਾਈਕਲ ਦੀ ਕੋਈ ਵੀ ਗਤੀ ਨਹੀਂ, ਜਿੰਨਾ ਮਰਜ਼ੀ ਭਜਾ ਸਕਦੇ ਹੋ। ਤੇ ਹੁਣ ਆਪਾਂ ਪੰਚਕੂਲੇ ਵੜ ਜਾਣਾ, ਪੰਜਾਬ ਛੱਡ ਹੁਣ ਆਪਾਂ ਹਰਿਆਣੇ 'ਚ ਵੜ ਜਾਣਾ। ਹਰਿਆਣਾ ਪਾਰ ਕਰਦਿਆਂ ਨਾਲ ਹੀ ਆਪਾਂ ਫਿਰ ਹਿਮਾਚਲ 'ਚ ਵੜ ਜਾਣਾ। ਤੇ ਚੰਡੀਗੜ੍ਹ ਦੇ ਫਲੈਟ ਤੇ ਇਹ ਸ਼ਿਮਲੇ ਦਾ ਰਾਹ। ਮਿਲਦੇ ਹਾਂ ਅੱਗੇ। ਕਹਿੰਦੇ ਕਿ ਵੱਡੇ ਸ਼ਹਿਰ ਤੇ ਵੱਡੀਆਂ ਸ਼ਹਿਰ ਦੀਆਂ ਗੱਲਾਂ। ਜਿਵੇਂ ਤੁਸੀਂ ਸੜਕਾਂ ਤੇ ਜਾ ਰਹੇ ਹੋ, ਤੁਹਾਨੂੰ ਗੱਡੀ ਨਹੀਂ ਮਿਲੀ, ਤੇ ਆਹ ਵੇਖੋ, ਸਾਈਕਲ ਰੱਖੇ ਹੋਏ ਨੇ, ਸਮਾਰਟ ਬਾਈਕ ਆ। ਤੇ ਇੱਥੇ ਇਹਨਾਂ ਦੇ ਲੱਗੇ ਹੁੰਦੇ ਆ ਕੋਡ, ਜਿਨ੍ਹਾਂ ਨੂੰ ਆਪਾਂ ਸਕੈਨ ਕੋਡ ਕਹਿ ਦਿੰਦੇ ਆ। ਇਹਨਾਂ ਦੀ ਐਪ ਹੁੰਦੀ ਆ ਤੇ ਤੁਸੀਂ ਸਕੈਨ ਕਰੋ ਤੇ ਪੇ ਕਰੋ ਤੇ ਸਾਈਕਲ ਇੱਥੋਂ ਲੈ ਜਾਓ ਕਿਰਾਏ ਤੇ। ਤੇ ਅੱਗੇ ਜਾ ਕੇ ਇਦਾਂ ਦਾ ਹੀ ਅੱਡਾ ਫੇਰ ਬਣਿਆ ਹੋਊਗਾ, ਉੱਥੇ ਜਾ ਕੇ ਤੁਸੀਂ ਆਪਦਾ ਸਾਈਕਲ ਡੱਕ ਦਿਓ ਤੇ ਜਿਹੜਾ ਤੁਹਾਡਾ ਤੁਸੀਂ ਉਹ ਕਿਰਾਇਆ ਪੇ ਕਰਕੇ ਤੇ ਉੱਥੇ ਜਾ ਸਕਦੇ ਹੋ। ਉੱਥੇ ਸਾਈਕਲ ਛੱਡ ਕੇ, ਇੱਥੋਂ ਚੱਕਿਆ ਤੇ ਜਿੱਥੇ ਤੁਸੀਂ ਜਾਣਾ, ਜਿੱਥੇ ਦਾ ਅੱਡਾ, ਉੱਥੇ ਛੱਡ ਕੇ ਤੁਸੀਂ ਗਾਂਹ ਚਲੇ ਜਾਓ। ਵੱਡੇ ਸ਼ਹਿਰਾਂ 'ਚ ਇਹ ਵੀ ਵੱਡੀਆਂ ਗੱਲਾਂ ਨੇ ਤੇ ਪਿੰਡਾਂ ਵਾਲਿਆਂ ਦੀ ਸਮਝ ਕਿੱਥੇ ਆਉਂਦੀਆਂ। ਬਾਕੀ ਇਹ ਵੀ ਇੱਕ ਵਧੀਆ ਚੀਜ਼ ਹੈ। ਤੇ ਚਲੋ ਤੁਰਦੇ ਹਾਂ ਅੱਗੇ, ਖਿੱਚ ਕੇ ਰੱਖਦੇ ਹਾਂ, ਖਿੱਚ ਜਵਾਨਾ, ਅਜੇ ਮੰਜ਼ਿਲ ਬਹੁਤ ਦੂਰ ਆ ਤੇ ਅੱਗੇ ਮਿਲਦੇ ਹਾਂ। ਇਹ ਆ ਗਿਆ ਚੁਰਸਤਾ ਤੇ ਜਿਹੜੇ ਪਾਸਿਓਂ ਲਾਈਟਾਂ ਜਗ ਪੈਂਦੀਆਂ, ਹਰੀਆਂ ਹੋ ਜਾਂਦੀਆਂ ਤੇ ਉੱਧਰੋਂ ਫਿਰ ਕੀੜੀਆਂ ਦੇ ਭੌਂ ਤਰ੍ਹਾਂ ਤੇ ਨਿਕਲਦੀਆਂ ਚੀਜ਼ਾਂ। ਇਹ ਇੱਧਰ ਦੇਖੋ, ਚੰਡੀਗੜ੍ਹ ਜਿੰਨੇ ਵੱਡਾ ਸ਼ਹਿਰ ਤੇ ਉਨੇ ਹੀ ਜ਼ਿਆਦਾ ਲੋਕ ਤੇ ਲੰਮੀਆਂ ਲੰਮੀਆਂ ਲਾਈਨਾਂ ਲੱਗ ਜਾਂਦੀਆਂ। ਤੇ ਇੱਧਰ ਮਗਰ ਵੇਖੋ। ਤੇ ਲਓ ਜੀ, ਆਪਾਂ ਖੜੇ ਚੰਡੀਗੜ੍ਹ ਦੇ ਬਾਰਡਰ ਤੇ, ਸ਼ਿਮਲਾ ਤੇ ਚੰਡੀਗੜ੍ਹ ਦਾ ਬਾਰਡਰ। ਤੇ ਇੱਥੇ ਲਾਈਟਾਂ ਤੇ ਖੜੇ ਹਾਂ ਤੇ ਲਾਈਟਾਂ ਹੋ ਗਈਆਂ ਆਪਣੀਆਂ ਹਰੀਆਂ ਤੇ ਤੁਰਦੇ ਹਾਂ ਆਪਣੀ ਮੰਜ਼ਿਲ ਵੱਲ। ਤੇ ਵੇਖੋ ਮਾਹੌਲ। ਲਓ ਜੀ, ਇਹ ਪੁਲ ਪਾਰ ਕਰ ਰਹੇ ਹਾਂ ਆਪਾਂ ਪੁਲ ਤੇ ਹਲਕੀ ਹਲਕੀ ਚੜ੍ਹਾਈ ਪਈ ਆ, ਪਹਿਲੀ ਚੜ੍ਹਾਈ ਜਿਹਨੂੰ ਆਪਾਂ ਕਹਿ ਸਕਦੇ ਹਾਂ ਉਹਦੀ। ਤੇ ਹੁਣ ਆਪਾਂ ਸ਼ਿਮਲੇ ਵੱਲ ਵਧ ਰਹੇ ਹਾਂ ਤੇ ਦੂਜੀ ਸਟੇਟ ਹਰਿਆਣਾ ਵਿੱਚ ਆਪਾਂ ਸ਼ਾਮਲ ਹੋਣ ਜਾ ਰਹੇ ਹਾਂ। ਤੇ ਆਹ ਲੱਗਾ ਬੋਰਡ, ਪੰਚਕੂਲਾ ਤੇ ਸ਼ਿਮਲਾ ਅੱਗੇ ਆ, ਸੱਜੇ ਰੇਲਵੇ ਸਟੇਸ਼ਨ ਤੇ ਖੱਬੇ ਰਾਜੀਵ ਗਾਂਧੀ ਚੰਡੀਗੜ੍ਹ ਟੈਕਨੋਲੋਜੀ ਪਾਰਕ। ਤੇ ਆਹ ਵਿਚਾਰੇ ਪਤਾ ਨਹੀਂ ਕਿਹਨੂੰ ਲਈ ਜਾਂਦੇ ਜਾਂ ਲੈਣ ਚੱਲੇ ਆ, ਬੜੀ ਕਾਹਲ ਆ ਇਹਨਾਂ ਨੂੰ। ਤੇ ਬਾਕੀ ਮੌਸਮ ਦੀਆਂ ਦਾ ਕਿਆ ਬਾਤਾਂ। ਨਿੱਕੀਆਂ ਨਿੱਕੀਆਂ ਚੜ੍ਹਾਈਆਂ ਸ਼ੁਰੂ ਹੋ ਗਈਆਂ ਤੇ ਸ਼ਿਫਟਰ ਛੋਟੇ ਗੇਅਰਾਂ 'ਚ ਹੋ ਗਿਆ। ਤੇ ਆਹ ਦੇਖੋ, ਆਹ ਸਾਈਕਲ ਤੇ ਵੱਖਰੇ ਨਿਸ਼ਾਨ ਬਣਾਏ ਹੋਏ ਨੇ ਵੀ ਜਿਹੜਾ ਭਾਈ ਤੁਸੀਂ ਸਾਈਕਲ ਵਾਲੇ ਹੋ ਤਾਂ ਤੁਹਾਡਾ ਆਹ ਮਾਰਗ ਆ।
ਲਓ ਜੀ, ਇੰਨਾ ਸਫ਼ਰ ਕੱਢ ਕੇ ਤੇ ਇੱਥੇ ਆ ਰੁਕੇ ਆਪਾਂ ਹਰਿਆਣੇ ਦੇ ਵਿੱਚ ਅਜੇ, ਤੇ ਇੱਥੇ ਆ ਕੇ ਤੇ ਝੱਟ ਦਮ ਮਾਰਨ ਲੱਗੇ ਆ, ਕਿਉਂਕਿ ਪਿੱਛੇ ਚੜ੍ਹਾਈ ਪੈਣੀ ਸ਼ੁਰੂ ਹੋ ਗਈ ਹੁਣ ਹੌਲੀ ਹੌਲੀ। ਤੇ ਜਿਵੇਂ ਜਿਵੇਂ ਆਪਾਂ ਗਾਂਹ ਪਹੁੰਚਦੇ ਜਾਵਾਂਗੇ, ਗਾਂਹ ਆਪਾਂ ਨੂੰ ਪੋਲੇ ਪੋਲੇ ਪਹਾੜ ਦਿਸਣੇ ਸ਼ੁਰੂ ਹੋਏ। ਤੇ ਬਾਕੀ ਹੁਣ ਖਿੱਚਦੇ ਹਾਂ ਸਫ਼ਰ। ਸਫ਼ਰ ਕਰਦੇ ਕਰਦੇ ਪੰਚਕੂਲੇ ਵਿੱਚ ਰੁਕੇ ਆਪਾਂ ਤੇ ਚੜ੍ਹਾਈਆਂ ਸ਼ੁਰੂ ਹੋ ਗਈਆਂ ਨੇ ਹੁਣ। ਪੰਚਕੂਲੇ ਤੋਂ ਚੜ੍ਹਾਈਆਂ ਸ਼ੁਰੂ ਹੋ ਜਾਂਦੀਆਂ। ਆਪਾਂ ਹੁਣ ਅਗਲੀ ਸਟੇਟ ਹਿਮਾਚਲ ਵਿੱਚ ਵੜਨਾ। ਹਰਿਆਣੇ 'ਚ ਆਪਾਂ ਚੱਲ ਰਹੇ ਹਾਂ, ਪੰਜਾਬ ਚੋਂ ਆਏ ਹਾਂ, ਹਰਿਆਣਾ ਕੱਢ ਰਹੇ ਹਾਂ ਹਰਿਆਣੇ 'ਚ, ਤੇ ਹੁਣ ਅਗਲੀ ਸਟੇਟ ਆਪਾਂ ਹਿਮਾਚਲ 'ਚ ਵੜਨਾ ਹੈ। ਤੇ ਪੰਚਕੂਲੇ ਚੜ੍ਹਾਈਆਂ ਸ਼ੁਰੂ ਹੋ ਗਈਆਂ ਨੇ, ਜ਼ੋਰ ਲੱਗਣਾ ਸ਼ੁਰੂ ਹੋ ਗਿਆ। ਤੇ ਕਿਸੇ ਸਿਆਣੇ ਨੇ ਕਿਹਾ ਸੀ ਕਿ ਜਦੋਂ ਭਾਈ ਜ਼ੋਰ ਲੱਗੇ ਚੜ੍ਹਾਈਆਂ ਚੜ੍ਹਨ ਤੇ ਜਦੋਂ ਸਫ਼ਰ ਤੇ ਜਾਣਾ ਹੈ ਤੇ ਨਾਲ ਪਾਣੀ ਦੀ ਬੋਤਲ ਤੇ ਨਾਲ ਆਹ ORS ਦੀ ਪੁੜੀ ਜ਼ਰੂਰ ਇੱਕ ਲੈਣੀ ਹੈ। ਤੇ ਇਹ ਜਿਹੜੇ ਸਿਆਣੇ ਬੰਦਿਆਂ ਨੇ ਕਿਹਾ ਸੀਗਾ, ਵੀਰ ਆਪਣੇ ਅੰਮ੍ਰਿਤਸਰ ਤੋਂ ਪੰਜਾਬ ਪੁਲਿਸ ਦੇ ਨੇ, CID ਅਫਸਰ ਕਰਮਾ ਵੀਰ, ਤੇ ਸਾਡੇ ਓਲਡ ਸਾਈਕਲ ਵਾਲੇ, ਅਟਾਲ ਓਲਡ ਸਾਈਕਲ ਵਾਲੇ ਵੀਰ ਬਲਜੀਤ ਸਿੰਘ ਤੇ ਸਾਡੇ ਜਤਿੰਦਰ ਸਿੰਘ ਪੁਲਸੀਆ, ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹ ORS ਜਿਹੜਾ, ਇਹਦੀ ਪੁੜੀ ਪਾਣੀ 'ਚ ਇੱਕ ਪਾ ਕੇ ਘੋਲ ਕੇ ਜ਼ਰੂਰ ਰੱਖ ਲੈਣੀ ਹੈ ਤੇ ਘੁੱਟ ਘੁੱਟ ਕਰਕੇ ਪੀਤੀ ਜਾਣੀ ਆ। ਤੇ ਇਹ ਚੀਜ਼ ਵਧੀਆ ਵੀ ਆ ਤੇ ਮੇਨਟੇਨ ਰੱਖਦੀ ਆ ਆਪਣੇ ਨੂੰ, ਸਰੀਰ ਨੂੰ ਵੀ ਸਹੀ ਰੱਖਦੀ ਆ ਤੇ ਜੋ ਖਾਧਾ ਪੀਤਾ ਉਹ ਵੀ ਸਹੀ ਕਰਦੀ ਆ ਤੇ ਬਾਕੀ ਐਨਰਜੀ ਵੀ ਦਿੰਦੀ ਆ। ਤੇ ਅੱਜ ਆ ਹੁਣ ਪੁੜੀ ਲਈ ਆਪਾਂ ਖੋਲ੍ਹ ਤੇ ਇਹ ਆਪਾਂ ਹੁਣ ਲੈਣੀ ਵਿੱਚ ਪਲਟ ਤੇ ਕਰ ਲਾਂਗੇ ਸ਼ੇਕ। ਸ਼ੇਕ ਕਰਕੇ ਤੇ ਘੁੱਟ ਘੁੱਟ ਕਰਕੇ ਪੀਤੀ ਚੱਲਾਂਗੇ। 20 ਰੁਪਏ ਦੀ ਪੁੜੀ ਆਈ ਆ ਤੇ ਕੰਮ ਇਹਨੇ 20 ਲੱਖਾਂ ਵਾਲਾ ਕਰਨਾ। ਤੇ ਲੀਟਰ ਪਾਣੀ ਕਹਿੰਦੇ ਹੁੰਦੇ ਆ, 1 ਲੀਟਰ ਚ ਘੋਲ ਲਓ। ਚਲੋ ਲੀਟਰ ਹੈਗੀ ਆਪਣੀ, ਨਹੀਂ ਵੀ ਹੈਗੀ, ਇਸ ਕਰਕੇ ਚਲੋ ਜੀ ਇਹ ਪੁੜੀ ਲਈ ਆ ਆਪਾਂ। ਬਾਕੀ ਗੰਦ ਕਹਿੰਦੇ ਸਿਆਣੇ ਨਹੀਂ ਖਿਲਾਰਨਾ ਚਾਹੀਦਾ, ਜਿੰਨੇ ਸਾਫ ਸਫਾਈ ਰੱਖ ਸਕੋ ਰੱਖੋ। ਇਹਨੂੰ ਆਪਾਂ ਵਿੱਚ ਪਾ ਲਿਆ ਡਸਟਬਿਨ 'ਚ, ਤੇ ਕਰ ਸੱਟ ਲਾਂਗੇ। ਤੇ ਲਓ ਜੀ, ਆਹ ਚੋਬਰ ਨੇ ਲਈ ਆ ਪੁੜੀ ਪਾ ਤੇ ਆਹ ਸ਼ੇਕ ਕਰ ਲਈ ਆ ਤੇ ਆਹ ਹੁਣ ਸੱਟ ਲਿਆ ਦੋ ਘੁੱਟਾਂ ਅੰਦਰ। ਬਾਕੀ ਘੁੱਟਾਂ ਦੋ ਦੀ ਗੱਲ ਹੋਈ, ਘੁੱਟਾਂ ਪੰਜ ਛੇ ਹੋ ਗਈਆਂ। ਤੇ ਚਲੋ ਵੇਹਨੇ ਇਹ ਕੀ ਅਸਰ ਵਿਖਾਉਂਦਾ, ਰੰਗ ਵਿਖਾਉਂਦਾ। ਤੇ ਬਾਕੀ ਸਫ਼ਰ ਬਹੁਤ ਵਧੀਆ ਲੰਘ ਰਿਹਾ, ਮੌਸਮ ਬਹੁਤ ਵਧੀਆ, ਵਾਹਿਗੁਰੂ ਨੇ, ਰੱਬ ਨੇ, ਪਰਮਾਤਮਾ ਨੇ ਬੜਾ ਸਾਥ ਦਿੱਤਾ। ਸਵੇਰ ਦਾ ਪਹਿਲਾਂ ਜਦੋਂ ਘਰੋਂ ਤੁਰਿਆ ਉਦੋਂ ਤਾਂ ਮੀਂਹ ਪੈਣ ਡਿਆ ਸੀ ਤੇ ਹੁਣ ਬੱਦਲਵਾਈ ਆ, ਮਾੜੀ ਮਾੜੀ ਕਿਤੇ ਧੁੱਪ ਨਿਕਲਦੀ, ਉਹ ਵੀ ਗਰਮੀ ਨਹੀਂ ਮਹਿਸੂਸ ਹੁੰਦੀ। ਬਾਕੀ ਸਾਈਕਲ ਚਲਾਉਣੇ ਜ਼ੋਰ ਤਾਂ ਲੱਗਣਾ ਹੀ ਲੱਗਣਾ, ਪਸੀਨਾ ਤਾਂ ਆਊਗਾ ਹੀ। ਤੇ ਬਾਕੀ ਤਾਂ ਵਾਤਾਵਰਨ ਆ ਹਰਿਆਲੀ ਵੇਖ ਕੇ ਰੂਹ ਖੁਸ਼ ਹੋਈ ਜਾਂਦੀ ਹੈ। ਕੁਦਰਤ ਨਾਲ ਵੇਖ ਕੇ ਕੁਦਰਤ ਨੂੰ ਜਦੋਂ ਆਨੰਦ ਮੰਨੀਦਾ ਨਾ, ਕੁਦਰਤ ਨੂੰ ਜਦੋਂ ਮਹਿਸੂਸ ਕਰੀਦਾ ਨਾ, ਬੜਾ ਸਵਾਦ ਆਉਂਦਾ। ਚਲੋ ਮਿਲਦੇ ਆਂ ਅੱਗੇ। ਹੁਣ ਤੁਹਾਨੂੰ ਮਿਲਾਉਂਦੇ ਆ ਪਹਾੜਾਂ ਤੇ ਜਾ ਕੇ। ਪਹਾੜੀਆਂ ਜਦੋਂ ਆਈ ਚੜ੍ਹਾਈ ਸ਼ੁਰੂ, ਉਦੋਂ ਮਿਲਦੇ ਆ ਤੁਹਾਨੂੰ। ਇਹ ਆ ਗਿਆ ਸਾਈਨ ਟੋਲ ਪਲਾਜ਼ੇ ਦਾ, ਪੁਲ ਦੇ ਉੱਪਰ ਆ ਗਏ। ਤੇ ਆਪਣੀ ਗੱਡੀ ਦਾ ਵੈਸੇ ਵੀ ਟੋਲ ਪਲਾਜ਼ੇ ਤੋਂ 1 ਕਿਲੋਮੀਟਰ ਦੂਰ ਤੇ ਟੋਲ ਪਲਾਜ਼ਾ, ਪਰ ਆਪਣੀ ਤੇ ਗੱਡੀ ਜਾਊ ਸ਼ੂਕ ਦੀ, ਇਹਦੇ ਪੱਕੇ ਕਾਰਡ ਬਣੇ ਹੋਏ ਆ, ਇਹਨੂੰ ਕੋਈ ਟੋਲ ਨਹੀਂ। ਤੇ ਲਓ ਜੀ, ਆਹ ਪੁਲ ਆਪਾਂ ਜਿਹੜਾ ਕ੍ਰਾਸ ਕੀਤਾ, ਆਪਾਂ ਥੱਲਿਓਂ ਨਾਲ ਦੀ ਕ੍ਰਾਸ ਕਰ ਲਿਆ ਤੇ ਪੁਲ ਉੱਤੋਂ ਦੀ ਆ ਗਿਆ। ਇਹ ਆਪਾਂ ਸਾਹ ਬਚਾ ਲਿਆ, ਹੁਣ ਆਪਾਂ ਅੱਗੇ ਵਰਤਾਂਗੇ। ਤੇ ਬਾਕੀ ਬਹੁਤ ਵਧੀਆ ਮਾਹੌਲ। ਲਓ ਜੀ, ਇਹ ਆ ਗਿਆ ਆਪਣਾ ਟੋਲ ਪਲਾਜ਼ਾ ਤੇ ਗੱਡੀਆਂ ਦੀਆਂ ਲਾਈਨਾਂ ਦੀਆਂ ਲਾਈਨਾਂ ਲੱਗੀਆਂ। ਵੇਖੋ, ਹੱਥ ਮਾਰੀ ਜਾਂਦਾ ਵੀ ਸਾਈਡ ਤੇ ਜਾਓ, ਪਰ ਆਪਾਂ ਨੂੰ ਕੋਈ ਰੋਕ ਟੋਕ ਨਹੀਂ। ਜਿਹੜਾ ਆਪਣੇ ਜਿਹੜਾ ਸਟਿੱਕਰ ਲੱਗਾ, ਸਕੈਨਰ ਲੱਗਾ, ਉਹਨੂੰ ਕੋਈ ਨਹੀਂ ਡੱਕ ਸਕਦਾ। ਆਹ ਵੇਖੋ, ਜਥੇਦਾਰ ਸਾਹਿਬ ਹੱਥ ਮਾਰੀ ਜਾਂਦੇ ਆ ਤੇ ਟੋਲ ਪਲਾਜ਼ਾ ਵੇਖੋ, ਕੋਈ ਲਾਈਨਾਂ। ਹੋਰ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਚੜ੍ਹਦੀ ਕਲਾ ਹੋ ਗਈ ਆ ਤੇ ਖਾਲਸੇ ਨੂੰ ਖਾਲਸੇ ਜੋ ਟੱਕਰ ਪਏ ਤੇ ਫਤਿਹ ਦੀ ਸਾਂਝ ਪੈਣੀ ਜ਼ਰੂਰੀ ਆ। ਤੇ ਲਓ ਜੀ, ਇਹ ਟੋਲ ਪਲਾਜ਼ਾ, ਇਹ ਵੀ ਆਪਾਂ ਕਰ ਲਿਆ ਕ੍ਰਾਸ। ਹੁਣ ਆਪਾਂ ਵੜ ਗਏ ਹਿਮਾਚਲ 'ਚ, ਸਮਝੋ ਸਮਝੋ ਵੜ ਗਏ ਆ। ਅਸਲ 'ਚ ਤਾਂ ਆਪਣਾ ਹਿਮਾਚਲ ਉਦੋਂ ਸ਼ੁਰੂ ਹੁੰਦਾ ਜਦੋਂ ਉੱਚੀਆਂ ਉੱਚੀਆਂ ਪਹਾੜੀਆਂ ਤੇ ਚੜ੍ਹਨ ਲੱਗ ਪੈਂਦੇ। ਜਦੋਂ ਆਪਾਂ ਉੱਚੀਆਂ ਪਹਾੜੀਆਂ ਤੇ ਚੜ੍ਹਾਂਗੇ ਤੇ ਸਾਡਾ ਹਿਮਾਚਲ ਉਦੋਂ ਸ਼ੁਰੂ ਹੋਣਾ। ਚਲੋ ਉਹ ਵੀ ਤੁਹਾਨੂੰ ਵਿਖਾਉਣੇ। ਕਹਿੰਦੇ ਵੀ ਮੁੰਡਾ ਪੰਚਕੂਲੇ ਦੇ ਬਾਰਡਰ ਤੇ ਪਹੁੰਚ ਚੱਲਿਆ ਤੇ ਆਹ ਚੜ੍ਹਾਈ ਚੜ੍ਹ ਕੇ ਤੇ ਆਹ ਪਿੱਛੇ ਵੇਖੋ ਨਿੱਕੀਆਂ ਨਿੱਕੀਆਂ ਪਹਾੜੀਆਂ, ਇਹ ਪੰਚਕੂਲੇ ਵਾਲੀਆਂ ਪਹਾੜੀਆਂ ਤੇ ਅੱਗੇ ਨਿਮਾਣ ਆ ਗਈ ਏ ਤੇ ਫਿਰ ਚੜ੍ਹਾਈ ਨਾਲ ਮੱਥਾ ਲੱਗੂਗਾ ਸੱਜਣੋ। ਤੇ ਹੁਣ ਸ਼ੁਰੂ ਹੋ ਗਈਆਂ ਨੇ ਨਿੱਕੀਆਂ ਨਿੱਕੀਆਂ ਪਹਾੜੀਆਂ। ਆਹ ਦੇਖੋ ਕੌਸ਼ਲਿਆ ਡੈਮ, ਜਿਹੜਾ ਅਜੇ ਮੈਨੂੰ ਲੱਗਦਾ ਬਣ ਕੇ ਤਿਆਰ ਨਹੀਂ ਹੈ। ਲਓ ਜੀ, ਲਾਗਿਓਂ ਵੇਖੋ ਕੌਸ਼ਲਿਆ ਡੈਮ। ਤੇ ਆਪਾਂ ਪਹੁੰਚ ਗਏ ਆ ਪੰਚਕੂਲਾ ਦੇ ਐਂਡ ਤੇ, ਜਿੱਥੋਂ ਹੁਣ ਗਾਂਹ ਹਿਮਾਚਲ ਹੋ ਜਾਊਗਾ ਸ਼ੁਰੂ ਤੇ ਪਹਾੜੀਆਂ ਹੋ ਜਾਣਗੀਆਂ ਸ਼ੁਰੂ ਤੇ ਸਾਡਾ ਮੱਥਾ ਲੱਗੂ ਇਹਨਾਂ ਚੜ੍ਹਾਈਆਂ ਉਤਰਾਈਆਂ ਨਾਲ। ਤੇ ਅਜੇ ਤਾਂ ਮਾਹੌਲ ਅਜੇ ਉਦਾਂ ਹੀ ਆ, ਅਗਲਾ ਮਾਹੌਲ ਤੁਹਾਨੂੰ ਵਿਖਾਉਣੇ ਆ ਚੱਲ ਕੇ ਪਹਾੜਾਂ ਦੇ ਵਿੱਚ। ਤੇ ਆ ਚੜ੍ਹਾਈ ਨਾਲ ਲਾ ਲਈਏ ਮੱਥਾ ਤੇ ਫਿਰ ਦੱਸਦੇ ਆ ਤੁਹਾਨੂੰ ਕਿਵੇਂ ਬੀਤਦੀ ਆ, ਕਿਵੇਂ ਗੁਜ਼ਰਦੀ ਆ ਜਦੋਂ ਪੈਡਲ ਮਾਰਨੇ ਪੈਂਦੇ ਆ।
ਲਓ ਜੀ, ਪਹੁੰਚ ਗਏ ਆਪਾਂ ਹਿਮਾਚਲ ਪਰਦੇਸ ਵਿੱਚ ਤੇ ਸਟੇਟ ਹਿਮਾਚਲ ਸ਼ੁਰੂ ਹੋ ਗਈ ਆ ਤੇ ਪਹਾੜੀਆਂ ਨਿੱਕੀਆਂ ਨਿੱਕੀਆਂ ਸ਼ੁਰੂ ਹੋ ਗਈਆਂ ਨੇ। ਹੁਣ ਚੜ੍ਹਾਈਆਂ ਨਾਲ ਪੇਚਾ ਪਿਆ ਆ, ਪੂਰਾ ਜਾਨ ਲੈਂਦੀਆਂ ਨੇ, ਪੂਰਾ ਵਾਹ ਪੈਂਦਾ। ਤੇ ਉਹ ਵੇਖੋ ਪੰਜੌਰ, ਬੱਦੀ, ਸ਼ਿਮਲਾ। ਸ਼ਿਮਲਾ ਇੱਥੋਂ 80 ਕਿਲੋਮੀਟਰ ਆ ਜੀ। ਪੰਜੌਰ ਆਪਾਂ ਉਹਦੇ ਵਿੱਚ ਖੜ੍ਹੇ ਆ। ਇਹ ਪੰਜੌਰ ਦੇ ਸਾਰੇ ਇਲਾਕਾ ਪੰਜੌਰ ਸ਼ਹਿਰ ਇਹਨਾਂ ਲੱਗਦਾ ਤੇ ਬੱਦੀ ਤੇ ਸ਼ਿਮਲਾ ਜਿਹੜਾ 80 ਕਿਲੋਮੀਟਰ ਆ। ਤੇ ਆਹ ਆਪਣਾ ਘੋੜਾ ਤਿਆਰ ਬਰ ਤਿਆਰ। ਤੇ ਬਾਕੀ ਤੁਸੀਂ ਇੰਜੋਏ ਜ਼ਰੂਰ ਕਰਿਓ, ਪਤਾ ਤਾਂ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਪਹਿਲੀ ਵਾਰ ਵਲੌਗ ਬਣਾ ਰਹੇ ਆ, ਪਹਿਲੀ ਵਾਰ ਜਰਨੀ ਕਰ ਰਹੇ ਆ। ਤੇ ਜੇ ਕੋਈ ਗਲਤੀ ਹੋਈ ਜਾਂ ਕੋਈ ਗਲਤ ਕੋਈ ਬੋਲਿਆ ਗਿਆ ਜਾਂ ਕੋਈ ਗਲਤ ਕੋਈ ਵਿੱਚ ਤੁਹਾਨੂੰ ਲੱਗੇ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਹੌਲੀ ਹੌਲੀ ਸਿੱਖਾਂਗੇ ਤੁਹਾਥੋਂ ਭਰਾਵਾਂ ਵੀਰਾਂ ਤੋਂ। ਤੇ ਬਾਕੀ ਸਫ਼ਰ ਅੱਗੇ ਹੋਰ ਇਸ ਤੋਂ ਵਧੀਆ ਆਊਗਾ। ਹੁਣ ਸ਼ੁਰੂ ਹੋ ਗਿਆ ਵਾ, ਹਿਮਾਚਲ ਸ਼ੁਰੂ ਹੋ ਗਿਆ ਤੇ ਅੱਗੇ ਹੁਣ ਸਾਰਾ ਜਿਹੜਾ ਮਾਹੌਲ ਪੂਰਾ ਵਧੀਆ ਆਊਗਾ, ਫਸਟ ਕਲਾਸ। ਤੇ ਚਲੋ ਅੱਗੇ ਕੱਲ ਚੱਲਦੇ ਆਂ ਨਾ। ਐਦਾਂ ਲੱਦਿਆ ਆਪਣਾ ਸਾਈਕਲ, ਮੈਂ ਕਿਹਾ ਸਾਈਕਲ ਦੇ ਟੂਰ ਕਰਾ ਦਈਏ। ਤੇ ਬਾਕੀ ਸਮਾਨ ਨਾ ਫੁੱਲ ਲੱਦਿਆ ਵਾ, ਪੈਕਿੰਗ ਚੰਗੀ ਕੀਤੀ ਆ। ਬਾਕੀ ਆਪਦੇ ਵੱਲੋਂ ਪੂਰਾ ਜ਼ੋਰ ਲਾਇਆ ਵੀ ਰਸਤੇ ਮੀਂਹ ਮੂੰਹ ਆਵੇ ਤੇ ਕਿਤੇ ਕੱਪੜੇ ਲੀੜੇ ਭਿੱਜਣ ਨਾ, ਹਨਾ। ਤੇ ਆਪਣੇ ਨਾਲ ਮੈਟ ਵਗੈਰਾ ਸਭ ਕੁਝ ਆਪਣੇ ਕੋਲ ਆ। ਤੇ ਜਿੱਥੇ ਵੀ ਕਿਤੇ ਹਨੇਰਾ ਫੇਰਾ ਹੁੰਦਾ ਦੱਸਿਆ ਆਪਾਂ ਟੈਂਟ ਆਪਣੇ ਕੋਲ ਆ, ਟੈਂਟ ਆਪਾਂ ਗੱਡ ਲੈਣਾ। ਤੇ ਬਾਕੀ ਤਿਆਰ ਆ, ਚਲੋ ਚੱਲਦੇ ਆਂ ਅੱਗੇ। ਚਲੋ ਬਾਕੀ ਮੌਸਮ ਇੱਧਰੋਂ ਚੜ੍ਹਨਾ ਸ਼ੁਰੂ ਹੋ ਗਿਆ ਤੇ ਪੰਜੌਰ ਆਪਾਂ ਲੰਘਦੇ ਪਏ ਆਂ। ਆਹ ਸਾਰੀ ਐਪਲ ਮਾਰਕੀਟ ਆ, ਐਪਲ ਸਟੋਰ ਆ ਸਾਰਾ। ਜਿੰਨਾ ਸੇਬ ਆਉਂਦਾ ਹਿਮਾਚਲ ਦਾ ਸਾਰਾ ਇੱਥੋਂ ਆਉਂਦਾ ਸੇਬ। ਤੇ ਇੱਥੇ ਸਾਰੇ ਇਕੱਠਾ ਕਰ ਲੈਂਦੇ ਆ ਸਾਰਾ ਜੋ ਖਰੀਦ ਕੇ। ਇੱਥੋਂ ਗਾਂਹ ਫਿਰ ਮੰਡੀ ਜਾਂ ਸਮਝ ਲਓ ਜਾਂ ਇਹ ਦੂਜਾ ਆਪਣਾ ਗੋਦਾਮ ਸਮਝ ਲਓ, ਇੱਥੋਂ ਫਿਰ ਸਾਰਾ ਜਿਹੜਾ ਸੇਬ ਆ ਉਹ ਗਾਂਹ ਦਿੱਤਾ ਜਾਂਦਾ, ਸਟੇਟਾਂ ਨੂੰ ਵੰਡਿਆ ਜਾਂਦਾ, ਜਿਹੜਾ ਆਪਣੇ ਤੱਕ ਪਹੁੰਚਦਾ। ਤੇ ਆਹ ਗੱਡੀਆਂ ਸਾਰੀਆਂ ਬੜੀ ਪਿੱਛੋਂ ਦੂਰ ਤੱਕ ਲਾਈਨਾਂ ਲੱਗੀਆਂ ਹੋਈਆਂ ਲੰਮੀਆਂ, ਤੇ ਜਿਨ੍ਹਾਂ ਨੇ ਭਰ ਭਰ ਕੇ ਲਿਆਉਣੇ ਸੇਬ ਤੇ ਆਪਾਂ ਖਾਣੇ। ਤੇ ਬੱਦਲ ਇੱਧਰ ਉੱਡਦਾ ਆਉਂਦਾ ਤੇ ਦੇਖੋ ਮੌਸਮ ਆ।
ਹਾਂ, ਪਰਮਾਣੂ ਇੱਥੋਂ ਹੋਣਾ ਵਾ 10 ਕੁ ਕਿਲੋਮੀਟਰ। ਤੇ ਦੇਖਦੇ ਹਾਂ ਆਪਾਂ ਪਰਮਾਣੂ ਰੁਕਦੇ ਹਾਂ ਜਾਂ ਅੱਗੇ ਚੱਲਦੇ ਹਾਂ। ਤੇ ਬਾਕੀ ਜਿਵੇਂ ਜਿਵੇਂ ਰਸਤੇ ਆਉਂਦੇ ਜਾਂਦਾ, ਰੂਬਰੂ ਤੁਹਾਡੇ ਕਰਦੇ ਜਾਵਾਂਗੇ। ਬਾਕੀ ਬੱਦਲ ਵੇਖੋ ਕਿੱਡਾ ਗਾੜ੍ਹਾ, ਹਵਾ ਚੱਲ ਪਈ ਨਾਲ। ਆਹ ਸੜਕ ਆਉਂਦੀ ਹੈ ਜੀ ਪਿੱਛੋਂ ਪੰਚਕੂਲਾ ਵਾਲੇ ਪਾਸਿਓਂ, ਤੇ ਇੱਥੇ ਆ ਕੇ ਦੋ ਸੜਕਾਂ ਹੋ ਜਾਂਦੀਆਂ। ਆਹ ਜਿਹੜੀ ਹੈ ਪੰਜੌਰ ਨੂੰ ਚਲੀ ਜਾਂਦੀ ਹੈ ਜੀ ਸੜਕ ਉੱਪਰ ਨੂੰ, ਤੇ ਇਹ ਪਰਮਾਣੂ ਨੂੰ ਚਲੀ ਜਾਂਦੀ ਹੈ, ਕਸੌਲੀ ਨੂੰ ਜਾਂਦੀ ਹੈ। ਤੇ ਆਪਾਂ ਇਹ ਸੜਕ ਜਾਣਾ ਸਿੱਧਾ, ਤੇ ਜਿਹਨੇ ਪੰਜੌਰ ਜਾਣਾ ਇਹ ਪੰਜੌਰ ਨੂੰ ਜਾਂਦੀ ਉੱਪਰ, ਠੀਕ ਹੈ ਜੀ। ਤੇ ਪਰ ਆਪਾਂ ਇਹ ਕਸੌਲ ਜਾਣਾ, ਕਸੌਲੀ। ਹਾਂ, ਇਹ ਜਿਹੜੀ ਸੜਕ ਆ ਰਹੀ ਪਿੱਛੋਂ ਜੀ, ਇੱਥੋਂ ਤੱਕ ਪੰਚਕੂਲਾ ਦੀ, ਪੰਚਕੂਲਾ ਹੀ ਤੁਰਿਆ ਆ ਰਿਹਾ ਜੇ। ਪੰਚਕੂਲਾ ਤੱਕ ਇੱਥੋਂ ਦੀ ਅਜੇ ਟ੍ਰੈਫਿਕ ਪੁਲਿਸ ਜਿਹੜੀ ਪੰਚਕੂਲਾ ਦੀ ਇੱਥੋਂ ਤੱਕ ਲੱਗੀ ਹੋਈ ਹੈ ਨਾ। ਉੱਪਰ ਨੂੰ ਰਸਤਾ ਚਲਾ ਗਿਆ ਪੰਜੌਰ ਨੂੰ, ਤੇ ਆਹ ਰਸਤਾ ਜਿਹੜਾ ਆ ਗਿਆ ਜੀ ਆਪਣੇ ਵਾਲੀ ਮੰਜ਼ਿਲ ਨੂੰ। ਤੇ ਇਹ ਜਾ ਰਿਹਾ ਏ ਪਰਮਾਣੂ ਨੂੰ, ਕਸੌਲੀ ਨੂੰ, ਚਹਿਲ ਨੂੰ ਤੇ ਪਹਾੜਾਂ ਨੂੰ। ਤੇ ਕਹਿੰਦੇ ਨੇ ਮੁੰਡਾ ਕਿੱਥੇ ਆ ਗਿਆ ਏ? ਕਹਿੰਦੇ ਮੁੰਡਾ ਪਹਾੜਾਂ 'ਚ ਆ ਗਿਆ ਏ, ਪਹਾੜਾਂ 'ਚ ਆ ਗਿਆ ਏ। ਲੈ ਬਈ ਕਰੋ ਚੈੱਕ, ਪਹਾੜ ਹੋ ਗਏ ਸ਼ੁਰੂ। ਤੇ ਮੌਸਮ ਵੇਖੋ, ਕਿਆ ਬਾਤਾਂ ਨੇ। ਤੇ ਬੱਦਲ ਵੀ ਭਾਜੀ ਹਰੀਂ ਇਧਰੋਂ ਆਂਹਦੇ ਵੀ ਤੁਸੀਂ ਹਿਮਾਚਲ ਆ ਤਾਂ ਗਏ ਜੇ, ਹੁਣ ਸੁੱਕੇ ਤਾਂ ਮੈਂ ਵੀ ਨਹੀਂ ਜਾਣ ਦਿੰਦਾ। ਤੇ ਸਿਰਾ ਲੱਗਾ ਪਿਆ ਜੱਟੋ। ਤੇ ਬੱਦਲ ਹੀ ਦੂਰ ਦੂਰ ਤੱਕ ਪਹਾੜ ਤੇ ਪਹਾੜਾਂ ਦੇ ਉੱਤੇ ਪਹਾੜ। ਦੂਰ ਦੂਰ ਤੱਕ ਪਹਾੜ ਤੇ ਬੱਦਲ। ਤੇ ਇੱਕ ਹੋਰ, ਆਹ ਰਾਹ ਤੇ ਲੋਕਲ ਗੱਡੀਆਂ ਬਹੁਤ ਨੇ, ਘਰ ਦਾ ਖਾਣਾ। ਇਹ ਖਾਲਸਾ ਜੀ ਖੜ੍ਹੇ ਨੇ। ਤੇ ਹੋਰ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਠੀਕ ਠਾਕ ਭਰਾ ਜੀ? ਚੜ੍ਹਦੀ ਕਲਾ। ਆਪਣੀ ਗੱਡੀ? ਅੱਛਾ ਜੀ। ਪੰਜਾਬੀ ਖਾਣਾ ਘਰ ਦਾ ਜੀ? ਠੀਕ ਹੈ ਵੀਰੇ। ਪਿੱਛੇ ਵੀ ਕਾਫੀ ਲੱਗੀਆਂ ਗੱਡੀਆਂ ਨਾ, ਬਹੁਤ। ਅੱਛਾ ਵੀਰੇ। ਲਓ ਜੀ, ਪਹਾੜ ਚੈੱਕ ਕਰੋ ਮਿੱਤਰੋ। ਆਹ ਵੇਖੋ, ਆਹ ਨਹੀਂ ਆ ਰਹੇ। ਭਾਵੇਂ ਇੱਧਰ ਦੀ ਵੇਖ ਲਓ ਪਹਾੜ ਦੀ, ਭਾਵੇਂ ਇੱਧਰ ਦੀ ਵੇਖ ਲਓ।
ਬੜਾ ਵਿਲੱਖਣ ਜਿਹਾ ਨਜ਼ਾਰਾ। ਪਹਾੜ ਕੱਟ ਕੇ ਤੇ ਵਿੱਚੋਂ ਸੜਕ ਕੱਢੀ ਹੋਈ ਹੈ। ਤੇ ਆਹ ਜੇ ਉੱਤੋਂ ਦੀ ਚੜ੍ਹਦੇ ਸੀ ਤੇ ਉੱਤੋਂ ਦੀ ਵਲ ਪੈਂਦਾ ਸੀ, ਉਹਨਾਂ ਨੇ ਪਹਾੜ ਹੀ ਕੱਟ ਕੇ ਵਿੱਚੋਂ ਸੜਕ ਕੱਢਤੀ। ਇਹ ਵੀ ਇੱਕ ਵੱਖਰਾ ਹੀ ਨਜ਼ਾਰਾ, ਵਧੀਆ ਮਾਹੌਲ। ਤੇ ਸਾਈਕਲਾਂ ਵਾਲੇ ਵਾਸਤੇ ਬਹੁਤ ਵਧੀਆ, ਕਿਉਂਕਿ ਜਦੋਂ ਚੜ੍ਹਾਈ ਚੜ੍ਹਨੀ ਪਵੇ ਨਾ, ਉਦੋਂ ਫਿਰ ਬੱਸ ਹੀ ਹੋ ਜਾਂਦੀ ਆ। ਜਦੋਂ ਚੜ੍ਹਾਈ ਚੜ੍ਹਨੀ ਪਵੇ, ਉਦੋਂ ਬੱਸ ਹੋ ਜਾਂਦੀ ਫਿਰ। ਫਿਰ ਬੰਦਾ ਸੋਚਦਾ ਵੀ ਕਿਹੜੇ ਵੇਲੇ ਕਦਮ ਦੋ ਘੱਟ ਹੋ ਹੀ ਜਾਣ। ਤੇ ਚੜ੍ਹਾਈਆਂ ਨਾਲ ਮੱਥਾ ਲਾਈ ਬੈਠੇ ਆ ਵੀਰੋ। ਤੇ ਬਾਕੀ ਪੂਰੀ ਮਜ਼ਾ ਵੀ ਆ ਰਿਹਾ ਪੂਰਾ। ਤੇ ਆ ਵੇਖੋ, ਇਹ ਵੱਖਰੀ ਦੁਨੀਆ ਜੀਂਦੇ ਫਿਰਦੇ, ਨਜ਼ਾਰੇ ਲੈਂਦੇ ਫਿਰਦੇ ਆ। ਤੇ ਨਜ਼ਾਰੇ ਵੀ ਲੈ ਰਹੇ ਆ, ਪਰ ਜ਼ੋਰ ਵੀ ਪੂਰਾ ਲੱਗ ਰਿਹਾ। ਇਹ ਨਹੀਂ ਗਾ ਵੀ ਕੋਈ ਸੌਖਾ ਕੰਮ ਆ, ਪਰ ਬਸ ਨਜ਼ਾਰੇ ਲੈ ਰਹੇ ਆ। ਨਾਲ ਨਾਲ ਜੰਗਲ ਦੋਨਾਂ ਪਾਸੇ ਤੇ ਆ ਵਿੱਚ ਸੜਕ ਤੇ ਆਵਾਜਾਈ ਫੁੱਲ, ਫੁੱਲ ਭੀੜ ਆ। ਤੇ ਆਹ ਪਹਾੜ, ਚਲੋ ਮਰਜ਼ੀ ਨਾਲ ਹੈ ਨਾ ਵਿਲੱਖਣ ਨਜ਼ਾਰਾ। ਹਾਂਜੀ ਵੀਰੋ, ਪਹੁੰਚ ਗਏ ਆਪਾਂ ਪਹਾੜਾਂ ਵਿੱਚ। ਤੇ ਵੇਖੋ ਤੁਸੀਂ ਮਗਰ ਪਹਾੜ, ਪਹਾੜ ਕੱਟ ਕੇ ਤੇ ਵਿੱਚੋਂ ਦੀ ਸੜਕ ਕੱਢੀ ਪਈ ਹੈ। ਤੇ ਵਾਹ ਪਿਆ ਹੋਇਆ ਚੜ੍ਹਾਈਆਂ ਨਾਲ, ਮੱਥਾ ਪੂਰਾ ਲਾਈ ਬੈਠੇ ਆ। ਤੇ ਚੜ੍ਹਾਈ ਵੀ ਬੱਸ ਕਰਾਈ ਜਾਂਦੀ ਆ ਤੇ ਇਧਰੋਂ ਜ਼ੋਰ ਵੀ ਪੂਰੇ ਲਾਈ ਜਾਂਦੇ ਆ, ਪ੍ਰਮਾਤਮਾ ਵੀ ਥੱਕਣ ਨਹੀਂ ਦਿੰਦਾ। ਤੇ ਬਾਕੀ ਸਾਈਕਲ ਵੱਟ ਕੱਢੀ ਆਉਂਦਾ ਤੇ ਚੜ੍ਹੀ ਆਉਣੇ ਵਾ ਚੜ੍ਹਾਈਆਂ। ਤੇ ਅੱਜ ਪਰਮਾਣੂ ਤੱਕ ਜਾ ਕੇ ਰਵਾਂਗੇ, ਪਰਮਾਣੂ ਜਾ ਕੇ। ਤੇ ਬਾਕੀ ਪਿੱਛੇ ਨਜ਼ਾਰਾ ਵੇਖੋ ਤੁਸੀਂ, ਆ ਨਾਲ ਹੀ ਜੰਗਲ ਆ ਤੇ ਨਾਲ ਨਾਲ ਜੰਗਲ ਤੇ ਆ ਵਿੱਚ ਸੜਕ ਆ, ਪਿੱਛੇ ਪਹਾੜ ਤੇ ਆ ਟ੍ਰੈਫਿਕ, ਫੁੱਲ ਇੰਜੋਇਮੈਂਟ ਪੂਰਾ। ਤੇ ਮੌਸਮ ਕਿਆ ਬਾਤਾਂ, ਠੰਡਾ ਠਾਰ, ਤੇ ਪਸੀਨਾ ਆਇਆ ਪਿਆ ਹੈ ਤੇ ਹਵਾ ਠੰਡੀ ਲੱਗਦੀ ਪਈ ਹੈ ਤੇ ਨਜ਼ਾਰਾ। ਲਓ ਜੀ, ਐ ਲਾਈ ਬੈਠੇ ਚੜ੍ਹਾਈਆਂ ਨਾਲ ਮੱਥਾ। ਤੇ ਬਾਕੀ ਮੌਸਮ ਵੇਖ ਲਓ ਕਿੱਡਾ ਵਧੀਆ। ਬਾਕੀ ਰੋਡ ਤੇ ਆਵਾਜਾਈ ਬਹੁਤ ਆ, ਬੜਾ ਚੱਲਦਾ ਰੋਡ, ਜਾਂ ਅੱਜ ਸ਼ਨੀਵਾਰ ਸ਼ਾਇਦ ਐਤਵਾਰ ਕਰਕੇ ਜ਼ਿਆਦਾ ਭੀੜ ਆ। ਤੇ ਬਾਕੀ ਦਿਨ ਵੀ ਚੱਲਿਆ ਵਾ ਤੇ ਭੁੱਖ ਵੀ ਲੱਗ ਗਈ। ਤੇ ਆਹ ਇੱਕ ਵੀਰ ਆਪਣੇ ਪੁਲਿਸ ਮੁਲਾਜ਼ਮ ਰਾਜਵੀਰ ਜਿਹੜੇ ਆਪਾਂ ਨੂੰ ਮਿਲੇ, ਉਹਨਾਂ ਨੇ ਇੱਕ ਸੇਬ ਦਿੱਤਾ ਹੈ, ਇਹ ਖਾਂਦੇ ਆ। ਚਲੋ ਬਾਕੀ ਫਿਰ ਉੱਥੇ ਜਾ ਕੇ ਲੈਂਦੇ ਆ ਜਾਂ ਹੋਟਲ ਜਾਂ ਰੂਮ, ਫਿਰ ਉੱਥੇ ਰੋਟੀ ਰਾਟੀ ਖਾਂਦੇ ਆ।
ਇੱਕ ਆਹ ਚੀਜ਼ ਵੇਖੋ, ਤੁਹਾਨੂੰ ਦਿਖਾਉਣਾ। ਆਹ ਦੇਖੋ, ਫਿਰੋਜ਼ਪੁਰ 248 ਕਿਲੋਮੀਟਰ, ਪਿੰਜੌਰ 2 ਕਿਲੋਮੀਟਰ ਇੱਧਰ ਨੂੰ, ਤੇ ਆਪਣਾ ਫਿਰੋਜ਼ਪੁਰ 248 ਕਿਲੋਮੀਟਰ ਆਪਾਂ ਆਏ ਹਾਂ ਇੱਥੇ। ਬਹੁਤ ਸਫ਼ਰ ਆ, ਕਿੰਨੀਆਂ ਮੱਲਾਂ ਮਾਰ ਕੇ ਆਏ ਆਪਾਂ। ਤੇ ਬਾਕੀ ਹੌਲੀ ਹੌਲੀ ਆਪਾਂ ਤਾਂਹ ਚੜ੍ਹਦੇ ਜਾਣਾ ਤੇ ਮਾਹੌਲ ਵੇਖਦੇ ਚੱਲਿਓ। ਇਹ ਆ ਗਿਆ ਜੀ ਕਸਬਾ ਇੱਕ, ਕਿਹੜਾ ਵਾ। ਤੇ ਆਹ ਦੇਖੋ ਕਿੰਨਾ ਵਧੀਆ ਸੜਕ ਪਾਰ ਕਰਨੀ, ਕਿਉਂਕਿ ਇਹ ਹਿਮਾਚਲ ਹਾਈਵੇ ਆ ਜਿਹਦੇ ਤੇ ਆਪਾਂ ਜਾ ਰਹੇ ਹਾਂ। ਤੇ ਇਹਨੂੰ ਪਾਰ ਕਰਨ ਲਈ ਆਹ ਵੇਖੋ ਕਿੰਨੀ ਵਧੀਆ ਸਹੂਲਤ ਬਣਾਈ ਆ, ਪੌੜੀਆਂ, ਤੇ ਬਹੁਤ ਵਧੀਆ ਚੀਜ਼ ਆ, ਸਰਕਾਰ ਨੇ ਵਧੀਆ ਕੰਮ ਕੀਤੇ। ਤੇ ਬਾਕੀ ਇਹ ਕਸਬਾ ਜਿਹਾ ਹੈ, ਇਹਦਾ ਨਾਂ ਵੇਖ ਕੇ ਦੱਸ ਦਿੰਦਾ। ਵੀਰ ਜੀ, ਇਹ ਕਿਹੜਾ ਸ਼ਹਿਰ ਹੈ ਜੀ? ਕਬੂਤਰਾ। ਲਓ ਜੀ, ਪਿੰਜੌਰ ਤੇ ਬਾਈਪਾਸ ਤੇ ਖੜੇ ਆਪਾਂ ਤੇ ਮਗਰ ਪਹਾੜ, ਮੌਸਮ। ਤੇ ਇੱਥੋਂ ਪਾਣੀ ਦੀ ਬੋਤਲ ਆਪਾਂ ਲੈ ਲਈ ਆ, ਪਾਣੀ ਮੁੱਕ ਗਿਆ ਹੈਗਾ ਤੇ ਉਹ ਵੀਰ ਨੇ ਆਪਣੇ ਮਿਲੇ ਜਿਹੜੇ, ਪਹਿਲਾਂ ਤਾਂ ਉਹਨਾਂ ਪਾਣੀ ਦੀ ਸੇਵਾ ਲੁੱਟੀ, ਉਹਨਾਂ ਬਹੁਤ ਬਹੁਤ ਆਹ ਖਸਮਾਂ ਹੌਲੀ ਮਾਰਦਾ। ਤੇ ਹੁਣ ਆਪਾਂ ਪਾਣੀ ਵੀ ਲੈ ਲਿਆ ਕੋ ਨਾਲ, ਤੇ ਨਾਲ ਆਪਾਂ ਲੈ ਲਿਆ ਵਾ ਦੁੱਧ। ਕਹਿੰਦੇ ਵੀ ਨਾਲ ਐਨਰਜੀ ਵੀ ਜ਼ਰੂਰੀ ਹੈ। ਦੁੱਧ ਆਪਾਂ ਲੈ ਲਿਆ, ਪੀਂਦੇ ਆ। ਤੇ ਇੱਥੋਂ ਆਪਣਾ ਪਰਮਾਣੂ ਆਪਾਂ ਚੱਲਦੇ ਆਂ। ਵੀਰ ਕਹਿੰਦੇ ਵੀ ਪਰਮਾਣੂ ਜਾਓ ਤੁਸੀਂ, ਉੱਥੇ ਵਧੀਆ ਰਹੋਗੇ। ਤੇ ਹੁਣ ਆਪਾਂ ਇੱਥੋਂ ਪਰਮਾਣੂ ਨੂੰ ਖਿੱਚਦੇ ਆਂ ਗੱਡੀ ਤੇ ਲਾਉਣੇ ਅੱਧੇ ਪੌਣੇ ਘੰਟੇ 'ਚ। ਤੇ ਮਿਲਦੇ ਆਂ ਹੁਣ ਤੁਹਾਨੂੰ ਅੱਗੇ ਚੱਲ ਕੇ। ਤੇ ਬਾਕੀ ਮੌਸਮ ਵੇਖੋ ਤੁਸੀਂ, ਮੀਂਹ ਆ ਕੇ ਪੈ ਕੇ ਹਟ ਗਿਆ ਤੇ ਫਿਰ ਤੁਰਨ ਲੱਗੇ। ਆਹ ਦੁਕਾਨ ਵੀ ਜਿੱਥੋਂ ਪਾਣੀ ਲਿਆ। ਇਹ ਨਿੱਕਾ ਜਿਹਾ ਕਸਬਾ।
ਬਾਰਿਸ਼ ਫੁੱਲ ਪੈ ਰਹੀ ਹੈ, ਪੂਰਾ ਖਰਾਬ ਹੋ ਗਿਆ। ਬਸ ਮੀਂਹ ਪੂਰਾ, ਪੂਰਾ ਮੀਂਹ ਪੈ ਰਿਹਾ ਪੂਰਾ।
ਜੀ ਪਰਮਾਣੂ ਪਹੁੰਚੇ ਆ ਤੇ ਆਹ ਕਲਾਕਾਰੀ ਵੇਖੋ ਤੁਸੀਂ। ਇਹ ਕਲਾਕਾਰੀ ਕੋਈ 50 ਸਾਲ ਪੂਰੇ ਹੋਣ ਤੇ ਕੀਤੀ ਇਹਨਾਂ, ਜਿਹਦੇ ਵਿੱਚ ਕਿਸਾਨ ਜਾਂ ਹਿਮਾਚਲ ਦਾ ਨਾਚ ਗਾਣਾ ਤੇ ਹੋਰ ਵੱਖ-ਵੱਖ ਤਰ੍ਹਾਂ ਦੀਆਂ ਕਲਾਕਾਰੀਆਂ ਤੇ ਬੜਾ ਵਧੀਆ। ਆਹ ਵੇਖੋ, ਇਹ ਕਿਸੇ ਚੀਜ਼ ਦੇ 50 ਸਾਲਾ ਪੂਰੇ ਹੋਣ ਤੇ ਬਣਾਇਆ ਹੈ ਨਾ। ਆਹ ਵੇਖੋ, ਤੇ ਬੜੀ ਵਧੀਆ ਕਾਰੀਗਰੀ ਆ। ਹਾਂ, ਪੂਰਨ। ਲਓ ਜੀ, ਉਹ ਅੱਗੋਂ ਤੱਕ ਬਣਾਇਆ ਤੇ ਬਹੁਤ ਹੀ ਵਧੀਆ।